ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜ਼ਿਲ੍ਹਾ ਨਵਾਂ ਸ਼ਹਿਰ। ਦੋਸਤੋ, ਇਹ ਪਿੰਡ ਜਦੋਂ ਆਪਾਂ ਨਵਾਂ ਸ਼ਹਿਰ ਤੋਂ ਰੋਪੜ ਨੂੰ ਜਾਂਦੇ ਆ ਤਾਂ ਉਸ ਰੋਡ ਦੇ ਉੱਪਰ ਹੀ ਆ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਹੁਣਾਂ ਦੇ ਕੋਲੇ ਦੋ ਨਗ ਵਿਕਾਊ ਆ ਜਰਸੀ ਦੇ, ਦੋਨੇ ਗੱਭਣਾਂ ਜਰਸੀਆਂ ਚੰਗੀਆਂ ਤੇ ਮੁੱਲ ਵੀ ਬਾਈ ਜੀ ਹੁਣਾਂ ਦੇ ਬਿਲਕੁਲ ਜਾਇਜ਼ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੀਆਂ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ ਜਰਸੀ ਹੈ ਬਾਈ ਜੀ ਹੋਰਾਂ ਦੀ ਕਰਮਾਂ ਵਾਲੀ, ਬੁੱਤੀ ਬਾਤੀ ਬਹੁਤ ਸੋਹਣੀ ਹੈ ਕਰਮਾਂ ਵਾਲੀ ਨੇ ਦੂਜਾ ਸੂਆ ਸੂਣਾ, ਮੂੰਹ ਤੋਂ ਚਾਰ ਦੰਦ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਪੱਚੀ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ। ਦੁੱਧ ਪਹਿਲੇ ਸੂਏ ਬਾਈ ਜੀ ਹੁਣ ਦੱਸਦੇ ਆ ਅਠਾਰਾਂ ਉੱਨੀ ਕਿਲੋ ਵੱਛੀ ਨੇ ਚਵਾਇਆ, ਐਤਕੀ ਪਲੱਸ ਚਵਾਜੂ। ਪੈਟ ਪੋੜਾ ਚੰਗਾ ਚੌੜਾ, ਬੈਕ ਤੋਂ ਵੇਖ ਸਕਦੇ ਆ, ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ। ਸੀਮਨ ਦੋਸਤੋ ਆਪ ਬਾਈ ਜੀ ਹੁਣੇ ਕਹਿੰਦੇ ਚਾਲੀ ਇੱਕ ਛਿਆਲੀ ਦੀ ਆ ਤੇ ਅੱਗੇ ਪੰਜਾਹ ਜ਼ੀਰੋ ਬਾਹਠ ਦਾ ਸੈਗ ਦਾ ਸੀਮਨ ਲੱਗਿਆ ਹੋਇਆ ਜੀ ਤੋਂ ਪ੍ਰੈਗਨੈਂਟ ਆ। ਬੂਥੀ ਬਾਤੀ ਵੇਚ ਸਕਦੇ ਆ, ਬਹੁਤ ਸੋਹਣੀ ਆ, ਛੋਟਾ ਜਿਹਾ ਕੰਨ ਆ, ਬੋਦੀ ਵਾਲੀ ਜਰਸੀ ਆ। ਇੱਕ ਨੰਬਰ ਵੱਛੀ ਦਾ ਮੁੱਲ ਬਾਈ ਨੇ ਰੱਖਿਆ ਹੋਇਆ ਪੈਂਹਠ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਦੋ ਨੰਬਰ ਤੇ ਸੋਹਣੀ ਜਰਸੀ ਆ ਬਾਈ ਜੀ ਹੁਣਾਂ ਦੀ ਕਰਮਾਂ ਵਾਲੀ, ਤੀਜਾ ਸੂਆ ਸੂਗੀ। ਪੈਟ ਪਟਾ ਸੋਹਣਾ ਦੋਸਤੋ, ਚੌੜਾ ਹਵਾਨਾ ਵੇਚ ਸਕਦੇ ਆ ਬੈਗ ਤੋਂ, ਬਹੁਤ ਸੋਹਣਾ ਕਰਮਾਂ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ। ਵਲ ਢਿੱਲ ਹਜੇ ਕਾਫੀ ਪਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਅਠਾਰਾਂ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ। ਦੋਸਤੋ, ਹਵਾਨਾ ਬਹੁਤ ਸੋਹਣਾ ਕਰਮ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ, ਜੇ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਥਣ ਮੈਂ ਨੇੜ ਤੋਂ ਵਿਖਾ ਦਿੰਦਾ ਵੱਛੀ ਦੇ ਪਹਿਲਾਂ ਤਾਂ। ਦੋਸਤੋ, ਹੱਥੀਂ ਚਵਾਈ ਵਾਲੇ ਥਣ ਆ ਚਾਰੇ ਆ ਵੇਖ ਸਕਦੇ ਆ, ਮੁੱਠੀ ਵਾਲੇ ਥਣ ਆ ਚਾਰੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੁੱਧ ਦੂਜੇ ਸੂਏ ਬਾਈ ਜੀ ਹੁਣ ਦੱਸਦੇ ਆ ਵੱਛੀ ਨੇ ਵੀਹ ਕਿਲੋ ਚਵਾਇਆ ਕਿ ਪਲੱਸ ਚਵਾਜੂ। ਦੋ ਨੰਬਰ ਗਾਂ ਦਾ ਮੁੱਲ ਬਾਈ ਨੇ ਰੱਖਿਆ ਹੋਇਆ ਪਚਵੰਜਾ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਨ ਤਾਨ ਹੋ ਜਾਊਗਾ। ਸੋ ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।